ਮਹਾਰਾਜ ਦੇ ਆਸ਼ੀਰਵਾਦ ਨਾਲ ਜਦੋਂ ਆਉਂਦੇ ਹੁੰਦੇ ਸੀ ਰੀਣਕਾ ਬਾਗ ਬਾਦੀ ਕੋਠੀ ਡੇੜੀ ਜੀ ਬੁਖਾਰ ਵੀ ਉੱਤਰ ਜਾਣਾ ਜਦ ਸਿਰ ਤੋਂ ਉਹ ਹਟ ਜਾਣਾ ਤੇ ਇਸ ਕਰਕੇ ਜੀ ਬਹੁਤ ਬ好处 ਸਗੇ ਬਾਬਾ ਜੀ ਇਹਨਾਂ ਨੇ ਸੁਆਪੋਂ ਬੰਦਿਆ ਬਾਹਰ ਵੀ ਇਲਾਜ ਕਰਕੇ ਉਹਨਾਂ ਤੇ ਵੀ ਨਹੀਂ ਕੀਤਾ ਤੇ ਵਰਤੀ ਤੇ ਫੇਰ ਵੀ ਮੇਰੇ ਕੋਲੋਂ ਸਿੱਖਣ ਦਾ ਨੋਟਾ ਕੋਈ ਬਹੁਤ ਬਹੁਤ ਜਵਾਲ ਨਹੀਂ ਜੇ ਵੀ ਇਹ ਗੱਲ ਤੁਸੀਂ ਡੇਰੇ ਵਿੱਚ ਕਦੋਂ ਤੋਂ ਆਉਂਦੇ ਆ ਜੀ ਮੈਂ ਤਾਂ ਜੀ ਬਹੁਤ ਸਾਰਾ ਨਿਕਲਿਆ ਹੋਇਆ ਜੀ ਤੁਸੀਂ ਤਾਂ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਹੋ ਨਾ ਡੇਰਾ ਛੱਡੂ ਨੰਤ ਸਤ ਗੁਰੂ ਦੇ ਰੰਗ ਤੋਂ ਕੀ ਲੱਗਦਾ ਕਿ ਜਾਤੀ ਪਾਤ ਨੂੰ ਕਿੱਦਾਂ ਖਤਮ ਕਰਨਾ ਚਾਹੀਦਾ ਜੀ ਇਹ ਖਤਮ ਹੋਣਾ ਜੇ ਆਪਾਂ ਆਪਸ ਵਿੱਚ ਸਾਰੇ ਘਟੇ ਸੰਯੋਗ ਦੇ ਇਹ ਮੈਂ ਤਾਂ ਕਈ ਪਿੰਡਾਂ ਜਿਹੜੇ ਬੋਲ ਹੈ ਬੀਜੇਪੀ ਬਾਦਲੇ ਜਾਣ ਕੋਈ ਵੀ ਵਿਚਾਰ ਆਪਣੇ ਕਰ ਸਕਦਾ ਸਾਡੇ ਪਿੰਡੇ ਬੋਲ ਲਗਾ ਹੈ ਕਰਦੇ ਹੋ ਜੀ ਦੂਰੀ ਕਰਦੇ ਇਧਰ ਉਧਰ ਕਰਦੇ ਸੋ ਮਹਾਰਾਜ ਦੀ ਬਾਣੀ ਨਾਲ ਸਾਨੂੰ ਜਿਹੜੀ ਸਤਿਕਰ ਉਪਦਾ ਮਹਾਰਾਜ ਪਵਿੱਤਰ ਬਾਣੀ ਇਹਨਾਂ ਕਿਸਦਾ ਜੁੜਨਾ ਚਾਹੀਦਾ ਇਹਨਾਂ ਜੀ ਕਿ ਆ ਕੇ ਜੁੜਨੇ ਜਿਹੜਾ ਮਹਾਰਾਜ ਦੀ ਬਾਣੀ ਗੁਰੂ ਸਾਹਿਬ ਦੇ ਬਿਚਾਰ ਉਹਦੇ ਲਿਖਿਆ ਜੀ ਸਾਰੇ ਇੱਕੜਾ ਵੀ ਜਾਪ ਕਰਦੇ ਤਿੰਨ ਫਰਜ਼ ਬਾਕੀ ਕਦੇ ਕਿਸੇ ਨੂੰ ਕਰਨਾ ਨਹੀਂ ਚਾਹੀਦਾ ਸਟਾਫ ਦਾ ਕਰਨੀ ਚਾਹੀਦਾ ਜਿਹੜੇ ਮੇਰੇ ਬਹੁਤ ਸਾਰੇ ਕੀਤੇ ਜਿਹੜਾ ਪਰਸੀ ਮਨਾ ਰਹੇ ਤੇ ਵੱਧ ਕਰਕੇ ਸੰਗਤ ਕਰਨ ਨੂੰ ਆਉਂਦੇ ਨੇ ਡੇਰਾ ਚਿਹੜੂ ਦੇ ਸਤਿਕਾਰਯੋਗ ਸੰਤ ਅਤੇ ਆਵਾਜ਼ੀ ਕੌਮ ਸੰਤ ਕ੍ਰਿਸ਼ਨਨਾ ਜੀ ਮਹਾਰਾਜ ਵਿਦੇਸ਼ ਦੀ ਧਰਤੀ ਤੇ ਵੱਖ-ਵੱਖ ਥਾਵਾਂ ਤੇ ਸ੍ਰੀ ਗੁਰੂ ਰਵਿਦਾਸ ਮਿਸ਼ਨ ਦੇ ਪ੍ਰਚਾਰ ਅਤੇ ਪ੍ਰਸਾਰ ਤੋਂ ਬਾਅਦ ਮੁੜ ਡੇਰਾ ਚਿਹੜੂ ਪਰਤ ਆਏ ਹਨ ਇੱਥੇ ਪਰਤ ਤਾਂ ਹੀ ਜਿੱਥੇ ਮਹਾਰਾਜ ਜੀ ਦੇ ਦਰਸ਼ਨ ਦੇ دیدار ਲਈ ਡੇਰੇ ਵਿਖੇ ਸੰਗਤਾਂ ਦੀ ਭੀੜ ਲੱਗ ਗਈ ਉੱਥੇ ਇਲਾਕੇ ਦੇ ਉੱਗੇ ਸਮਾਜ ਦੇ ਵੀ ਨੇਕਾ ਹਰਦਾਸਪੁਰ ਵੀ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਪੁੱਜੇ ਦੱਸ ਦਈਏ ਕਿ ਡੇਰੇ ਵਿਖੇ 26 ਮਈ ਦਿਨ ਐਤਵਾਰ ਨੂੰ ਸੰਤ ਬਾਬਾ ਬ੍ਰਹਮਨਾ ਜੀ ਦੇ 21ਵੇਂ ਵਰਸੀ ਸਮਾਗਮ ਵੀ ਮਨਾਏ ਜਾ ਰਹੇ ਹਨ ਦਿਖਾਉਂਦੇ ਹਾਂ ਪੂਰੀ ਵੀਡੀਓ ਆਇਨਾ ਟੀਵੀ ਤੋਂ ਹਰੀਸ਼ ਪੰਡਾਰੀ ਦੀ ਖਾਸ ਰਿਪੋਰਟ ਨਿਕਾ ਜੀ ਆਪਣੇ ਤੁਸੀਂ ਡੇਰਾ ਛੇੜੂ ਕੇ ਨਤਮਸਤਕ ਹੋਏ ਆ ਕੀ ਗੱਲ ਤੁਹਾਡਾ ਬਾਈ ਗੁਰੂ ਦਾ ਖਾਸਾ ਮਰਜੀ ਪਤੇ ਜੈ ਪੀਮ ਜੈਫਾ 26 ਤਰੀਕ ਦੀ ਸੰਤਾਂ ਦੀ ਵਰਸੀ ਆ ਰਹੀ ਹੈ ਜੀ ਸਾਰੇ ਪਿੰਡ ਵਾਸੀ ਖੈਰ ਵਾਸੀ ਢੇੜੂ ਹਰਦਾਸਪੁਰ ਤੇ ਢੇੜੂ ਨਾਨਕਨਗਰੀ ਸਾਰੇ ਪਿੰਡਾਂ ਦੇ ਵੱਸ ਤੋਂ ਬਾਹਰ ਆ ਕੇ ਇੱਥੇ ਜੋ ਆਪਨੇ ਸ਼ੀਰਵਾਰ ਟ੍ਰਾਫ ਕਰੋ ਅਸੀਂ ਵੀ ਅੱਜ ਬਾਬਾ ਜੀ ਬਾਹਰੋਂ ਆਏ ਸੀਗੇ ਅਸੀਂ ਵੀ ਸ਼ੀਰਵਾਰ ਪ੍ਰਾਪਤ ਕਰਨ ਆਏ ਆ ਤੇ ਬਾਬਾ ਜੀ ਨੇ ਬੜਾ ਪਿਆਰ ਨਾਲ ਗੱਲਾਂ ਸੁਝਾਈਆਂ ਕਹਿੰਦੇ ਜਦੋਂ ਬੱਚਾ ਜੰਮਦਾ ਆ ਤਦੋਂ ਕੋਈ ਜੇਬ ਨਹੀਂ ਹੁੰਦੀ ਜਿਹੜਾ ਉਹ ਕੱਪੜਾ ਪਹਿਨ ਦਿਆ ਜਦੋਂ ਮੁੱਕਦਾ ਉਦੋਂ ਵੀ ਨਹੀਂ ਹੁੰਦੀ ਇਹਨਾਂ ਸੋਚਾਂ ਦੇ ਥੋੜਾ ਪਹਿਰਾ ਦੋ ਸਾਰੇ ਜਣੇ ਰਲ ਕੇ ਤੇ ਆਓ ਪਾਰਟੀ ਦੇ ਵਿੱਚ ਆਰੇ ਜਾਨੀ ਪਾਟੜ ਕੀ ਹਿੱਸਾ ਨੇ ਜੀ ਆਪਣਾ ਆਪਣਾ ਯੋਗਦਾਨ ਪਾਈਏ ਕੋਈ ਤੁਹਾਡਾ ਪਾਪ ਪੂਖੇ ਕਿਡਾ ਟੋਗ ਲੂਆ ਜੀ ਜਿਸੋ ਸੰਤ ਕ੍ਰਿਸ਼ਨਾ ਜੀ ਮਾਰ ਬਹੁਤ ਹੀ ਸਤਿਕਾਰਯੋਗ ਹੋ ਗਿਆ ਜੀ ਔਰ ਮਿਸ਼ਨ ਦੇ ਪ੍ਰਚਾਰ ਤੇ ਪ੍ਰਸਾਰ ਤੋਂ ਬਾਅਦ ਉਹਨੇ ਵਿਦੇਸ਼ ਦੀ ਧਰਤੀ ਤੋਂ ਇੱਥੇ ਆਏ ਆ 26 ਨ ਵਰਸੀ ਸਵਾਗਤ ਵੀ ਹੈਗੇ ਆ ਤੇ ਤੁਸੀਂ ਵੀ ਡੇਰੇ ਵਕਤ ਤਵਸਤਕ ਹੁੰਦੇ ਰਹਿੰਦੇ ਹੋ ਪਿੱਛੇ ਜੋ ਧਰਨੇ ਲੱਗੇ ਕਿਸਾਨਾਂ ਦੇ ਤੁਸੀਂ ਇੱਥੇ ਕਾਫੀ ਮਹਾਰਾਜ ਦੇ ਆਸ਼ੀਰਵਾਦ ਨਾਲ ਜਿਹੜਾ ਆਉਂਦੇ ਹੁੰਦੇ ਸੀ ਰੇਣ ਕੇ ਬਾਗ ਸਵਾਦੀ ਚੁਟਕੀ ਡੜੀ ਜੀ ਬੁਖਾਰ ਵੀ ਉਤਰ ਜਾਣਾ ਜੇ ਸਿਰ ਦੌਂਦਾ ਉਹ हट ਜਾਣਾ ਤੇ ਇਸ ਕਰਕੇ ਜੀ ਬਹੁਤ ਪਹੁੰਚੇ ਹੋ ਸਗੇ ਬਾਬਾ ਜੀ ਇਹਨਾਂ ਦਾ ਵੀ ਸੁਭਾਅ ਬਹੁਤ ਹੈ ਬਾਹਰ ਵੀ ਵਿਚਾਰ ਕਰਕੇ ਹੁਣ ਇੱਥੇ ਵੀ ਨਹੀਂ ਕੀਤੇ ਆ ਤੇ ਵਰਤੀ ਤੇ ਫੇਰ ਵੀ ਮੇਰੇ ਕੋਲੋਂ ਸੰਤਾਨ ਨੂੰ ਕੁਝ ਬਹੁਤ ਬਹੁਤੇ ਜਾਣ ਨਹੀਂ ਸੋ ਦੇਖੀ ਇਹ ਗੱਲ ਤੁਸੀਂ ਡੇਰੇ ਵੇਖੇ ਕਦੋਂ ਤੋਂ ਆਉਂਦੇ ਹੋ ਜੀ ਮੈਨੂੰ ਤਾਂ ਜੀ ਬਹੁਤ ਸਾਰਾ ਨਿਕਾਜ ਹੋਣਾ ਜੀ ਤੇ ਤੋਂ ਹੁਣ ਇਸ ਪਿੱਛੇ ਜ ਮਹਾਰਾਜੀ ਦਾ ਆਸ਼ੀਰਵਾਦ ਲੈਣ ਗਏ ਸੀਗੇ ਸਤਿ ਸ਼੍ਰੀ ਅਕਾਲ ਜੀ ਮਹਾਰਾਜੀ ਦਾ ਤੇ ਕਾਫੀ ਉਹਨਾਂ ਨੇ ਸਾਨੂੰ ਆਪਣਾ ਕਾਫੀ ਜਿਹੜੇ ਨਾਲ ਕੋਈ ਵਿਚਾਰ ਜਿਹੜੇ ਚੰਗੇ ਗ੍ਰਹਿਣ ਕੀਤੇ ਉਹਨਾਂ ਨੇ ਕਿਹਾ ਸੀ ਕਿ ਤੁਹਾਡੇ ਪਿਤਾ ਜੀ ਸਿਗੇ ਹਾਂਜੀ ਹਾਂਜੀ ਉਹਨਾਂ ਦਾ ਦੀ ਬ੍ਰਾਹਮਣਾਂ ਜੀ ਨਾਲ ਕਾਫੀ ਨੇੜਤਾ ਰਹੀ ਇਸ ਕਰਕੇ ਹੋਣੀ ਜਿਹੜਾ ਡੈਡੀ ਦੇ ਝੇੜੂ ਨਾਲ ਕੇ ਸੀ ਇੱਥੇ ਜਿਆਦਾ ਚ ਰਹੇ ਆ ਕੋਈ ਚ ਆਉਂਦੇ ਰੇ ਉਹਦੇ ਕਰਕੇ ਸਾਨੂੰ ਇੱਥੇ ਦਵਾਈ ਦੂਜੇ ਟਾਲੇ ਆਉਂਦੇ ਵੀ ਦੁਆਲੇ ਇਸ ਕਰਕੇ ਜੁੜੇ ਹੋਏ ਆ ਜੀ ਬਹੁਤ ਜ਼ਿਆਦਾ ਸਭ ਨੂੰ ਜਾਣਨਾ ਚਾਹਦੇ ਜਾਂਪਾਤ ਉੱਪਰ ਉੱਤੇ ਕੰਮ ਕਰਨ ਵਾਲੇ ਆ ਕਿਹੜੇ ਕੋਈ ਜਗ੍ਹਾ ਆ ਨਾ ਬਾਬਾ ਜੀ ਦੇ ਨਾਲ ਸਾਡੀ ਜਣ ਕਿਸੇ ਦੀ ਤੁਸੀਂ ਤਾਂ ਇੱਕ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਔਰ ਡੇਰਾ ਛੜੂ ਨਮਸਤਕ ਹੁੰਦੇ ਰਹਿੰਦੇ ਹੋ ਕੀ ਲੱਗਦਾ ਕਿ ਜਾਤੀ ਪਾਤ ਨੂੰ ਕਿੱਦਾਂ ਖਤਮ ਕਰਨਾ ਚਾਹੀਦਾ ਬਾਬਾ ਜੀ ਇਹ ਖਤਮ ਹੋਣਾ ਜੇ ਆਪਾਂ ਰਾਮਰ ਤੇ ਸਾਰੇ ਘਟੇ ਸੰਯੋਗ ਦੇਈਏ ਮੈਂ ਤਾਂ ਕਈ ਪਿੰਡਾਂ ਜਿਹੜੇ ਬੋਲ ਹੈ ਬੀਜੇਪੀ ਬਾੜਨੀ ਜਣੀ ਕੋਈ ਵੀ ਵਿਚਾਰ ਆਪਣੇ ਕਰ ਸਕਦਾ ਸਾਡੇ ਪਿੰਡੇ ਬੋਲ ਲੱਗਾ ਜੀ ਮੜ ਕੇ ਹੋ ਜੀ ਉੱਧਰ ਵੀ ਤੁਰੇ ਫਿਰਦੇ ਇੱਧਰ ਵੀ ਤੁਰੇ ਫਿਰਦੇ ਸੋ ਮਹਾਰਾਜ ਦੀ ਬਾਣੀ ਨਾਲ ਸਾਨੂੰ ਜਿਹੜੀ ਸ਼ਤਕੁਰਤਾ ਮਾਰੀ ਪਵਿੱਤਰ ਬਾਣੀ ਉਹਨਾਂ ਕਿਸ ਤਰ੍ਹਾਂ ਜੋੜਨਾ ਚਾਹੀਦਾ ਇਹਨਾਂ ਜੀ ਤੇ ਆਗੇ ਜੋੜਨ ਜੇ ਮਹ ਤਾਂ ਜਿਵੇਂ ਹੋਇਆ ਜੀ ਸਾਰੇ ਜਿਹੜਾ ਵੀ ਜਾੜਪੋਤ ਤੇ ਜਿਹੜੀ ਫਰਜ਼ ਟੀਕਾ ਤੇ ਬਾਕੀ ਕਦੇ ਕਿਸੇ ਨੂੰ ਕਰਨਾ ਨਹੀਂ ਚਾਹੀਦਾ ਜੀ ਜ਼ਰੂਰ ਨਾ ਕਰਨੀ ਚਾਹੀਦੀ ਕਿਸੇ ਮੇਰੇ ਬਰੋਚਬੀ ਤਰੀਕੇ ਨਾਲ ਜਿਹੜਾ ਮਰਸੀ ਮਨਾ ਰਹੇ ਤੇ ਵੱਧ ਕਰਕੇ ਸੰਗਤ ਨੂੰ ਆਉਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ